ਹਾਂਜੀ, ਸਵਾਗਤ ਹੈ ਤੁਹਾਡਾ Tractor and Jeep Information channel ਤੇ। ਤੇ 126 ਪਨੀਰੀ ਦਾ, ਮਤਲਬ ਕਿ ਨਰਸਰੀ ਦਾ ਟਾਈਮਿੰਗ ਹੁਣ ਪੂਰੀ ਹੈ ਜੀ। ਦੇਖ ਸਕਦੇ ਹੋ ਤੁਸੀਂ, ਅੱਜ ਹੈਗੀ ਆ 8 june ਜੀ। ਦੇਖ ਸਕਦੇ ਹੋ ਤੁਸੀਂ ਪਨੀਰੀ ਦੀ, ਕਾਲੇ ਆ ਦਿਖਾਈ ਮਾੜੀ ਜੀ ਪਨੀਰੀ ਹੱਥ ਤੇ।
ਲਓ ਜੀ, ਦੇਖੋ।
ਦੇਖੋ ਜੀ, ਕਿੰਨੀ ਸੋਹਣੀ ਗਰੋਥ ਆ ਜੀ। ਦੇਖ ਸਕਦੇ ਹੋ ਤੁਸੀਂ 126 ਦੀ। ਤੇ ਸਹੀ ਟਾਈਮਿੰਗ ਇਹਦਾ ਹੈਗਾ ਜੀ, ਆਪਾਂ ਦੇਖ ਸਕਦੇ ਹਾਂ ਤੁਸੀਂ, ਜੇ ਆਪਾਂ ਝਾੜ ਲੈਣਾ ਸਹੀ 126 ਦਾ, ਤਾਂ 8 ਤੋਂ ਲੈ ਕੇ 15 june ਤੱਕ ਨਰਸਰੀ ਦਾ ਟਾਈਮ ਸਹੀ ਆ ਜੀ। ਤੇ ਪਿਛਲੇ ਸਾਲ ਵੀ ਅਸੀਂ ਦੇਖਿਆ ਸੀਗਾ ਵੀ ਜਿਹੜੇ ਇਹ ਟਾਈਮ ਤੇ ਆਪਾਂ ਜਦੋਂ ਨਰਸਰੀ ਬੀਜਦੇ ਹਾਂ ਆਪਣੀ 126 ਦੀ, ਤਾਂ ਝਾੜ ਬਹੁਤ ਵਧੀਆ ਰਹਿੰਦਾ ਜੀ ਇਹਦਾ। ਤੇ ਦੇਖ ਸਕਦੇ ਹੋ ਤੁਸੀਂ, ਤੇ ਕਾਲਾ ਛਿੱਟਾ ਦੇ ਰਿਹਾ। ਬਾਕੀ ਇਹਦਾ ਕਾਲੇ ਦਾ ਤੁਹਾਨੂੰ ਪਤਾ ਹੀ ਆ ਵੀ ਹੱਥ ਬਹੁਤ ਵਧੀਆ ਬਾਈ, ਜਿਹੜੀ ਚੀਜ਼ ਸਿੱਟਤੀ ਦਾਣਾ ਦਾਣਾ ਹਰਾ ਹੁੰਦਾ ਹਨਾ। ਤੇ ਉਧਰ ਦੇਖ ਸਕਦੇ ਹੋ ਸਾਡਾ ਕਰਮਾ। ਆ ਕਰਮੇ, ਕੀ ਹਾਲ ਹੈ?
ਵਧੀਆ ਜੀ, ਵਧੀਆ।
ਵਧੀਆ?
ਹਾਂਜੀ।
ਐਨ ਵਧੀਆ ਵੈਰਾਈਟੀ ਹੈ?
ਜਮਾ ਜੀ ਜਮਾ, ਓਕੇ ਜੀ।
ਓਕੇ ਆ?
ਹਾਂ।
ਤੇ ਬਾਕੀ ਉਧਰ ਵੀ ਦਿਖਾ ਦਿੰਨੇ ਆ ਤੁਹਾਨੂੰ ਅਸੀਂ, ਸੁਪਰੀਮ 110 ਵੀ ਦਿਖਾ ਦਿੰਨੇ ਆ ਆਪਾਂ। ਪਰਸੋਂ ਨਰਸਰੀ ਬੀਜੀ ਸੀਗੀ ਜੀ ਇਹਦੀ, ਸੁਪਰੀਮ 110 ਦੀ। ਦੇਖ ਸਕਦੇ ਹੋ ਤੁਸੀਂ, ਹਰਿਆਲੀ ਮਾਰਨ ਲੱਗ ਗਈ ਜੀ ਇਹ, ਦੇਖ ਸਕਦੇ ਹੋ ਤੁਸੀਂ। ਬਾਕੀ ਸਵੇਰੇ ਸਵੇਰੇ ਥੋੜ੍ਹੀ ਜਿਹੀ ਜ਼ਿਆਦਾ ਝਲਕ ਪੈਂਦੀ ਆ। ਤੇ ਆਹ ਹੈਗੀ ਆ 1509, 1692, ਹਨਾ ਜੀ। ਇਹ ਇੱਧਰ ਹੈਗੀ ਆ ਸੁਪਰੀਮ 110, ਇਹ ਸੁਪਰੀਮ 110 ਦੀ ਆ ਜੀ। ਤੇ ਇਹ ਹੈਗੀ ਆ ਜੀ ਪੰਜਾਬ ਨੰਬਰ 1, ਪੰਜਾਬ ਨੰਬਰ 1, ਹਨਾ ਜੀ। ਤੇ ਇਹ ਵੀ ਪੰਜਾਬ ਨੰਬਰ 1 ਆ ਜੀ। ਇਹਨੂੰ ਹੋ ਗਏ ਜੀ 8-9 ਦਿਨ ਹੋ ਗਏ, ਮਤਲਬ ਕਿ 8-9 ਦਿਨ ਹੋ ਗਏ, ਹਾਂ, 9-10 ਦਿਨ ਹੋ ਗਏ। ਤੇ ਇਹ ਜਿਹੜੀ ਆ ਜੀ, ਆਪਾਂ ਦੇਖ ਸਕਦੇ ਹੋ ਤੁਸੀਂ, ਗਰੋਥ ਬਹੁਤ ਸੋਹਣੀ ਹੋਈ ਹੋਈ ਹੈ ਜੀ। ਇਹਨੂੰ ਹੋਏ ਨੇ ਅੱਜ 3 ਦਿਨ ਹੋਏ ਨੇ ਜੀ ਇਹਨੂੰ। ਤੇ ਬਾਕੀ ਕਿਸੇ ਕਿਸੇ ਦੇ ਹੱਥ ਦਾ ਫਰਕ ਹੁੰਦਾ। ਬਾਕੀ ਕਾਲੇ ਤੇ ਇਹਨਾਂ ਦਾ ਕਰਮੇ ਦਾ ਹੱਥ ਬਹੁਤ ਸੋਹਣਾ ਜੀ, ਮਤਲਬ ਕਿ ਇਹਨਾਂ ਦੇ ਹੱਥੋਂ ਚੀਜ਼ ਬਹੁਤ ਸੋਹਣੀ ਹਰੀ ਹੁੰਦੀ ਆ। ਸੋ 126 ਦਾ ਟਾਈਮ ਬਹੁਤ ਵਧੀਆ ਜੀ। ਜੇ ਆਪਾਂ 8 june ਤੋਂ ਲੈ ਕੇ 15 june ਤੱਕ ਆਪਾਂ ਪਨੀਰੀ ਦੀ ਬਿਜਾਈ ਕਰਦੇ ਹਾਂ 126 ਦੀ, ਤਾਂ ਝਾੜ ਬਹੁਤ ਵਧੀਆ ਰਹਿੰਦਾ ਬਾਈ ਜੀ, ਬੰਪਰ ਝਾੜ ਰਹਿੰਦਾ। ਤੇ ਬਾਕੀ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਜੀ ਤੇ ਸਾਡੀਆਂ ਵੀਡੀਓ ਦੇਖਦੇ ਰਿਹਾ ਕਰੋ। ਤੇ ਅਸੀਂ ਖੇਤੀ ਦੇ ਰਿਲੇਟਡ, ਜੀਪ ਦੇ, ਟਰੈਕਟਰ ਦੇ ਰਿਲੇਟਡ ਤੁਹਾਨੂੰ ਨਵੀਆਂ ਤੋਂ ਨਵੀਆਂ ਵੀਡੀਓ ਸ਼ੇਅਰ ਕਰਦੇ ਹੁੰਦੇ ਹਾਂ ਜੀ। ਓਕੇ ਜੀ, thank you.